ਨਮਸਕਾਰ, will TV ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਸੀਐਮ ਭਗਵੰਤ ਮਾਨ ਦੀ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਹੋਰ ਜੱਥਾ ਜਿਹੜਾ ਹੈ ਪ੍ਰਿੰਸੀਪਲਾਂ ਦਾ, ਉਹ ਵਿਦੇਸ਼ ਭੇਜਿਆ ਗਿਆ ਹੈ ਉੱਚ ਸਿੱਖਿਆ ਦੇ ਲਈ ਔਰ ਹੋਰ ਟੈਕਨੀਕਸ ਨੂੰ ਜਾਣਨ ਦੇ ਲਈ। ਛੱਤੀ ਪ੍ਰਿੰਸੀਪਲਾਂ ਦਾ ਇਹ ਜੱਥਾ ਜਿਹੜਾ ਹੈ ਉਹ ਅੱਜ ਸਿੰਗਾਪੁਰ ਦੇ ਲਈ ਰਵਾਨਾ ਹੋਇਆ ਔਰ ਹਰੀ ਝੰਡੀ ਦਿਖਾਈ ਹੈ ਸੀਐਮ ਭਗਵੰਤ ਮਾਨ ਹੁਣਾਂ ਨੇ। ਔਰ ਉਹਨਾਂ ਦੇ ਵੱਲੋਂ ਇਸ ਮੌਕੇ ਤੇ ਇਹ ਕਿਹਾ ਗਿਆ ਕਿ ਹੁਣ ਰੱਟੀ ਰਟਾਈ ਜਿਹੜੀ ਹੈ ਪੜ੍ਹਾਈ ਉਹ ਨਹੀਂ ਚੱਲੇਗੀ, ਹੁਣ ਪ੍ਰੈਕਟੀਕਲ ਗਿਆਨ ਦੀ ਜ਼ਰੂਰਤ ਹੈ। ਇਸ ਕਰਕੇ ਅਸੀਂ ਪ੍ਰਿੰਸੀਪਲਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੇ ਹਾਂ ਤਾਂ ਕਿ ਉੱਥੋਂ ਗੁਣ ਲੈ ਕੇ ਆਣ ਔਰ ਆ ਕੇ ਬਾਕੀ ਆਪਣੇ ਅਧਿਆਪਕਾਂ ਦੇ ਨਾਲ ਉਹਨਾਂ ਨੂੰ ਸ਼ੇਅਰ ਕਰਨ ਔਰ ਅਧਿਆਪਕ ਚੰਗੀ ਸਿੱਖਿਆ ਜਿਹੜੀ ਆ ਬੱਚਿਆਂ ਨੂੰ ਦੇਣ। ਔਰ ਇਸ ਤੋਂ ਪਹਿਲਾਂ ਵੀ ਜੇ ਤੁਹਾਨੂੰ ਦੱਸੀਏ ਕਿ ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੱਤਰ ਪ੍ਰਿੰਸੀਪਲਾਂ ਦਾ ਜਿਹੜਾ ਜੱਥਾ ਸੀ ਉਹ ਸਿੰਗਾਪੁਰ ਗਿਆ ਸੀ ਔਰ ਉੱਥੋਂ ਉੱਥੇ ਦੀ ਟੈਕਨੀਕਸ ਲੈ ਕੇ ਆਇਆ ਸੀ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਵਧੀਆ ਪੜ੍ਹਾਈ ਜਿਹੜੀ ਆ ਉਹ ਕਰਵਾਈ ਜਾ ਸਕਦੀ ਹੈ। ਸੋ ਹੁਣ ਇੱਕ ਹੋਰ ਜੱਥਾ ਅੱਜ ਗਿਆ ਜਿਹਦੇ ਵਿੱਚ ਛੱਤੀ ਪ੍ਰਿੰਸੀਪਲ ਸ਼ਾਮਲ ਨੇ ਔਰ ਇਹ ਜੱਥਾ ਨੌ ਤੋਂ ਪੰਦਰਾਂ ਮਾਰਚ ਤੱਕ ਸਿੰਗਾਪੁਰ ਦੇ ਵਿੱਚ ਸਿਖਲਾਈ ਲਏਗਾ ਔਰ ਇਸ ਤੋਂ ਬਾਅਦ ਇੱਕ ਹੋਰ ਬੈਚ ਜਾਏਗਾ ਜਿਹੜਾ ਕਿ ਸਤਾਰਾਂ ਤੋਂ ਅਠਾਈ ਮਾਰਚ ਤੱਕ ਫਿਨਲੈਂਡ ਭੇਜਿਆ ਜਾਏਗਾ ਔਰ ਉੱਥੇ ਜਾ ਕੇ ਪ੍ਰਿੰਸੀਪਲ ਜਿਹੜੇ ਜਿਹੜੇ ਨੇ ਉਹ ਉੱਥੇ ਜਾ ਕੇ ਉੱਚ ਸਿੱਖਿਆ ਦੇ ਜਿਹੜੇ ਮਿਆਰ ਦੇ ਜਿਹੜੇ ਉੱਥੇ ਦੇ ਸਕੂਲ ਕਾਲਜ ਹੋਣਗੇ ਉਹਨਾਂ ਦੇ ਵਿੱਚ ਜਾਣਗੇ, ਵਿਜ਼ਿਟ ਕਰਨਗੇ ਔਰ ਉੱਥੋਂ ਚੰਗੀ ਟੈਕਨੀਕਸ ਲਿਆ ਕੇ ਆਪਣੇ ਸਕੂਲਾਂ ਦੇ ਵਿੱਚ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਜਿਹੜੀ ਹੋਏਗੀ। ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਦਾ ਖੇਤਰ ਹੈ ਜਿਹੜਾ ਉਸ ਨੂੰ ਇੱਕ ਨੈਕਸਟ ਲੈਵਲ ਤੇ ਲਿਜਾਣਾ ਚਾਹੁੰਦੇ ਹਾਂ ਔਰ ਇਸ ਦੇ ਕਰਕੇ ਜਿਹੜੇ ਸਾਡੇ ਪ੍ਰਿੰਸੀਪਲ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਜੋੜਨਾ ਬੜਾ ਜ਼ਰੂਰੀ ਹੈ ਕਿ ਆਪਣੇ ਸਕੂਲਾਂ ਦੇ ਵਿੱਚ ਲਿਆ ਕੇ ਆ ਕੇ ਫਿਰ ਉਹ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਕਿ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਦਾ ਸਤਰ ਇੰਨਾ ਉੱਚਾ ਕਿਉਂ ਹੈ। ਸੋ ਪੰਜਾਬ ਦੇ ਵਿੱਚ ਵੀ ਇਸ ਲੈਵਲ ਦੀ ਪੜ੍ਹਾਈ ਜਿਹੜੀ ਹੋ ਸਕੇ ਉਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਹਥਿਆਰ ਹੈ ਉਹ ਪ੍ਰਿੰਸੀਪਲ ਹੈ ਔਰ ਪ੍ਰਿੰਸੀਪਲ ਨੇ ਜਾ ਕੇ ਫਿਰ ਆਪਣੇ ਸਕੂਲ ਦੇ ਅਧਿਆਪਕਾਂ ਦੇ ਵਿੱਚ ਜਾ ਕੇ ਉਸ ਚੀਜ਼ ਨੂੰ ਵੰਡਣਾ ਹੁੰਦਾ ਔਰ ਫਿਰ ਅਧਿਆਪਕਾਂ ਨੇ ਬੱਚਿਆਂ ਤੱਕ ਉਸ ਚੀਜ਼ ਨੂੰ ਪਹੁੰਚਾਉਣਾ। ਸੋ ਉਹਦੇ ਲਈ ਹੁਣ ਇੱਕ ਵੱਡਾ ਕਦਮ ਜਿਹੜਾ ਪਿਛਲੇ ਦੋ ਸਾਲਾਂ ਤੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਜਦੋਂ ਆਉਂਦੀ ਔਰ ਉਸ ਤੋਂ ਬਾਅਦ ਇਹ ਉਹਨਾਂ ਨੇ ਉਹਨਾਂ ਦਾ ਜਿਹੜਾ ਸਿੱਖਿਆ ਮਾਡਲ ਸੀ, ਉਹਨਾਂ ਨੇ ਦਿੱਲੀ ਦਾ ਜ਼ਿਕਰ ਕੀਤਾ ਸੀ ਕਿ ਦਿੱਲੀ ਦਾ ਜਿਹੜਾ ਸਿੱਖਿਆ ਮਾਡਲ ਹੈ ਉਹ ਅਸੀਂ ਪੰਜਾਬ ਦੇ ਵਿੱਚ ਵੀ ਲਾਗੂ ਕਰਾਂਗੇ ਔਰ ਉਸ ਦੇ ਤਹਿਤ ਹੀ ਇਹ ਸਾਰੀਆਂ ਯੋਜਨਾਵਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਸੀ। ਔਰ ਲਗਾਤਾਰ ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਇਸ ਤਰੀਕੇ ਦੇ ਉਪਰਾਲੇ ਉਹਨਾਂ ਦੇ ਵੱਲੋਂ ਸਿੱਖਿਆ ਖੇਤਰ ਦੇ ਲਈ ਕੀਤੇ ਜਾ ਰਹੇ ਨੇ। ਇਸ ਦਰਮਿਆਨ ਜਦੋਂ ਸੀਐਮ ਭਗਵੰਤ ਮਾਨ ਜਦੋਂ ਹਰੀ ਝੰਡੀ ਦਿੱਤੀ, ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਔਰ ਸਾਰਾ ਕੁਝ ਉਹਨਾਂ ਨੇ ਦੱਸਿਆ ਕਿ ਕਿਉਂ ਇਹਨਾਂ ਪ੍ਰਿੰਸੀਪਲਾਂ ਨੂੰ ਵਿਦੇਸ਼ ਭੇਜਣਾ ਜ਼ਰੂਰੀ ਹੈ। ਔਰ ਉਸ ਦੇ ਦਰਮਿਆਨ ਹੀ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਕੱਲ ਜਥੇਦਾਰ ਸਾਹਿਬ ਨੂੰ ਲਾਹ ਦਿੱਤਾ ਗਿਆ ਅਹੁਦੇ ਤੋਂ ਤੇ ਸੀਐਮ ਭਗਵੰਤ ਮਾਨ ਨੇ ਇਸ ਮੌਕੇ ਦੇ ਉੱਤੇ ਦੋ ਤਿੰਨ ਟਿੱਪਣੀਆਂ ਕੀਤੀਆਂ, ਹਮਲਾ ਬੋਲਿਆ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਔਰ ਉਹਨਾਂ ਨੇ ਕਿਹਾ ਕਿ ਪੁੱਠਾ ਸਮਾਂ ਆ ਗਿਆ, ਹੁਣ ਹੁਣ ਰਾਜਨੀਤੀ ਦੱਸ ਰਹੀ ਹੈ ਕਿ ਧਰਮ ਕਿੱਦਾਂ ਚੱਲੇਗਾ। ਔਰ ਉਹਨਾਂ ਨੇ ਕਿਹਾ ਕਿ ਇਹ ਲੋਕ ਉਹ ਲੋਕ ਨੇ ਜਿਹੜੇ ਜਥੇਦਾਰਾਂ ਨੂੰ ਹਮੇਸ਼ਾ ਤੋਂ ਆਪਣੀਆਂ ਜੇਬਾਂ ਦੇ ਵਿੱਚ ਰੱਖਦੇ ਆਏ ਨੇ। ਔਰ ਹੋਰ ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਜਥੇਦਾਰਾਂ ਨੂੰ ਬਰਖਾਸਤ ਕੀਤੇ ਜਾਣ ਦੇ ਉੱਤੇ ਕੀ ਕੁਛ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਧਾਰਮਿਕ ਮਾਮਲਾ ਹੈ, ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ, ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ। ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ। ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰਿਮ ਕਮੇਟੀ ਹੈ, ਜਿਨ੍ਹਾਂ ਨੇ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕੀਤਾ, ਉਹਨਾਂ ਦੀ ਆਪਦੀ ਚੋਣ ਹੋਈ ਨੂੰ ਬਾਰਾਂ ਤੇਰਾਂ ਚੌਦਾਂ ਸਾਲ ਹੋ ਗਏ ਜੀ। ਪਹਿਲਾਂ ਆਪ ਤਾਂ ਵੈਲਿਡ ਹੋ ਜਾਓ, ਚੋਣਾਂ ਤਾਂ ਕਰਾ ਲਈਏ, ਉਹ ਸੈਂਟਰ ਨੇ ਕਰਾਉਣੀਆਂ ਨੇ। ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੀ ਚੋਣਾਂ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿੰਨਾ ਕੁ ਸਾਥ ਦਿੰਦੇ ਨੇ। ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ। ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ, ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ, ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ, ਕਦੇ ਜਥੇਦਾਰ ਨੂੰ ਜੇਬ ਜੇਬ 'ਚੋਂ ਕੱਢ ਲਿਆ, ਠੀਕ ਹੈ। ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਈਆਂ, ਸਾਰੀਆਂ ਗਲਤੀਆਂ ਗੁਨਾਹ ਮੰਨ ਲਏ, ਹਾਂਜੀ ਹਾਂਜੀ ਕਰਕੇ, ਉਹ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ। ਹੁਣ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਅਸੀਂ ਹਟਾਵਾਂਗੇ, ਤਾਂ ਬਦਲਾਖੋਰੀ ਲੱਗਦੀ। ਪਰ ਜਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ। ਪਰਮਾਤਮਾ ਦੇਖਦਾ ਜੀ। ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ 'ਚ ਜਾਂ ਬਦਲਾਖੋਰੀ 'ਚ ਇਹ ਫੈਸਲੇ ਕੀਤੇ ਨੇ, ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਬੀਤੇ ਕੱਲ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੰਤਰਿਮ ਕਮੇਟੀ ਦੀ ਜਦੋਂ ਬੈਠਕ ਹੁੰਦੀ ਔਰ ਉਸ ਤੋਂ ਬਾਅਦ ਦੋ ਜਥੇਦਾਰਾਂ ਨੂੰ, ਦੋ ਤਖਤਾਂ ਦੇ ਜਥੇਦਾਰਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ, ਸੇਵਾ ਮੁਕਤ ਕਰ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਗਿਆਨੀ ਰਘਵੀਰ ਸਿੰਘ ਕਦੋਂ ਮੀਡੀਆ ਦੇ ਸਾਹਮਣੇ ਆਣਗੇ, ਗਿਆਨੀ ਰਘਵੀਰ ਸਿੰਘ ਦੇ ਵੱਲੋਂ ਇਸ ਉਹਨਾਂ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਉਹਨਾਂ ਦੇ ਉੱਪਰ ਕੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਸੋ ਅੱਜ ਉਹ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਔਰ ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਤੇ ਇਸ ਮੌਕੇ ਦੇ ਉੱਤੇ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਉਹ ਗੁਰੂ ਦੇ ਹੁਕਮ ਦੇ ਵਿੱਚ ਰਾਜੀ ਨੇ, ਖੁਸ਼ ਨੇ, ਜੋ ਗੁਰੂ ਨੇ ਹੁਕਮ ਦਿੱਤਾ ਗੁਰੂ ਦੇ ਹੁਕਮ ਦੇ ਨਾਲ ਹੀ ਉਹ ਕਹਿੰਦੇ ਕੋਈ ਸੇਵਾ ਮਿਲਦੀ ਹੈ ਤੇ ਗੁਰੂ ਦੇ ਹੁਕਮ ਦੇ ਨਾਲ ਹੀ ਉਸ ਸੇਵਾ ਨੂੰ ਵਾਪਸ ਲਿਆ ਜਾਂਦਾ। ਇਸ ਮੌਕੇ ਦੇ ਉੱਤੇ ਥੋੜੇ ਜਿਹੇ ਉਹ ਨਰਮ ਜਿਹੇ ਸੁਭਾਅ ਦੇ ਨਾਲ ਚੱਲਦੇ ਹੋਏ ਨਜ਼ਰ ਆਏ ਔਰ ਉਹਨਾਂ ਨੇ ਨਾ ਹੀ ਅੰਤਰਿਮ ਕਮੇਟੀ ਦੇ ਉੱਪਰ, ਨਾ ਹੀ ਅਕਾਲੀ ਦਲ ਦੇ ਉੱਪਰ, ਨਾ ਹੀ ਕਿਸੇ ਹੋਰ ਵਿਅਕਤੀ ਦੇ ਉੱਪਰ ਟੀਕਾ ਟਿੱਪਣੀ ਕੀਤੀ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਗੁਰੂ ਮਹਾਰਾਜ ਜੀ ਦੇ ਹੁਕਮ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਉਹਨਾਂ ਨੇ ਇਸ ਗੱਲ ਨੂੰ ਲੋਕਾਂ ਦੇ ਸਾਹਮਣੇ ਰੱਖਿਆ। ਉਹਨਾਂ ਨੇ ਇਸ ਮੌਕੇ ਦੇ ਉੱਤੇ ਕੀ ਗੱਲਬਾਤ ਕੀਤੀ, ਤੁਹਾਨੂੰ ਸੁਣਾਉਂਦੇ ਹਾਂ।
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ, ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ, ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ, ਮੀਰ ਪੀਰ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ, ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ, ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੇ।
ਇਹ ਸੀ ਜਥੇਦਾਰ ਸਾਹਿਬ ਦਾ ਉਹ ਬਿਆਨ ਜਿਹੜਾ ਕਿ ਉਹਨਾਂ ਨੇ ਅੱਜ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆ ਕੇ, ਉਹਨਾਂ ਦੀ ਬਰਖਾਸਤਗੀ ਤੋਂ ਬਾਅਦ ਉਹਨਾਂ ਨੇ ਪਹਿਲੀ ਵਾਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਪਰ ਬੀਤੇ ਕੱਲ੍ਹ ਤੋਂ ਜਦੋਂ ਤੋਂ ਇਹ ਹੁਕਮ ਸੁਣਾਇਆ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਗਲਿਆਰਿਆਂ ਦੇ ਵਿੱਚ ਇਹਦੀ ਚਰਚਾ ਹੋਣੀ ਸ਼ੁਰੂ ਹੋ ਗਈ ਹੈ। ਸਿਆਸੀ ਪਾਰਟੀਆਂ ਦੇ ਵੱਲੋਂ ਇਸ ਹੁਕਮ ਦਾ ਵਿਰੋਧ ਕੀਤਾ ਜਾ ਰਿਹਾ, ਸਿੱਖ ਸੰਸਥਾਵਾਂ ਕੁਛ ਨੇ ਜਿਨ੍ਹਾਂ ਦੇ ਵੱਲੋਂ ਇਸ ਸਾਰੇ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ। ਔਰ ਇਹਦੇ ਦਰਮਿਆਨ ਹੀ ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਦਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹ ਕਿਸੇ ਮੀਡੀਆ ਅਦਾਰੇ ਦੇ ਨਾਲ ਉਹ ਗੱਲਬਾਤ ਕਰ ਰਹੇ ਸੀ। ਇਸ ਮੌਕੇ ਦੇ ਉੱਤੇ ਉਹਨਾਂ ਨੇ ਬੜੀਆਂ ਤਲਖ ਟਿੱਪਣੀਆਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਰ ਦਿੱਤੀਆਂ। ਇਸ ਮੌਕੇ ਤੇ ਉੱਤੇ ਉਹਨਾਂ ਨੇ ਕਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਤੋਂ ਉਹ ਇਹ ਬਰਦਾਸ਼ਤ ਨਹੀਂ ਹੋਇਆ ਕਿ ਉਹਨਾਂ ਦੇ ਪਿਤਾ ਦੇ ਕੋਲੋਂ ਫਕਰੇ ਕੌਮ ਜਿਹੜਾ ਸਨਮਾਨ ਸੀ ਉਹ ਵਾਪਸ ਕਿਉਂ ਲੈ ਲਿਆ ਗਿਆ। ਇਸੇ ਦੇ ਕਰਕੇ ਉਹਨਾਂ ਨੇ ਜਥੇਦਾਰਾਂ ਦੇ ਉੱਪਰ ਇਹ ਸਾਰੀ ਕਾਰਵਾਈ ਕੀਤੀ ਹੈ ਕਿ ਫਕਰੇ ਕੌਮ ਉਹਨਾਂ ਨੇ ਵਾਪਸ ਲੈਣ ਦਾ ਇਹਨਾਂ ਹੀ ਜਥੇਦਾਰਾਂ ਨੇ, ਜਿਨ੍ਹਾਂ ਤਿੰਨ ਜਥੇਦਾਰਾਂ ਨੂੰ ਬਰਖਾਸਤ ਕੀਤਾ ਗਿਆ, ਇਹਨਾਂ ਹੀ ਜਥੇਦਾਰਾਂ ਦੇ ਵੱਲੋਂ ਦੋ ਦਸੰਬਰ ਦੇ ਹੁਕਮ ਦੇ ਵਿੱਚ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈਣ ਦਾ ਜਿਹੜਾ ਹੁਕਮ ਸੀ ਉਹ ਜਾਰੀ ਕੀਤਾ ਗਿਆ ਸੀ। ਔਰ ਉਹ ਕਹਿੰਦੇ ਕਿ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਬਾਦਲ ਤੋਂ, ਇਸ ਕਰਕੇ ਸੁਖਬੀਰ ਬਾਦਲ ਨੇ ਇਹ ਨਵੀਂ ਜਿਹੜੀ ਵੱਡੀ ਐਡੀ ਵੱਡੀ ਕਾਰਵਾਈ ਕਰਵਾ ਦਿੱਤੀ ਹੈ। ਔਰ ਇਸ ਤੋਂ ਇਲਾਵਾ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਵੇਂ ਥਾਪੇ ਗਏ ਜਿਹੜੇ ਜਥੇਦਾਰ ਨੇ ਟੇਕ ਸਿੰਘ ਧਨੌਲਾ, ਉਹਨਾਂ ਦੇ ਬਾਬਤ ਵੀ ਇੱਕ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਕਿ ਜਿਨ੍ਹਾਂ ਨੂੰ ਜਥੇਦਾਰ ਲਾਇਆ ਗਿਆ ਧਨੌਲਾ ਹੋਣੀ, ਉਹਨਾਂ ਨੂੰ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਆਉਂਦਾ ਹੈ, ਨਾ ਉਹਨਾਂ ਨੂੰ ਕਥਾ ਕਰਨੀ ਆਉਂਦੀ ਹੈ। ਤੇ ਉਹ ਕਹਿੰਦੇ ਸਿੱਖ ਕੌਮ ਦੇ ਲਈ ਕਾਲਾ ਦਿਨ ਹੀ ਹੋਇਆ ਕਿ ਜਿਹੜੇ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਨਹੀਂ ਕਰਨਾ ਆਉਂਦਾ, ਜਿਹੜੇ ਬੰਦੇ ਨੂੰ ਕਥਾ ਨਹੀਂ ਕਰਨੀ ਆਉਂਦੀ, ਉਸ ਬੰਦੇ ਨੂੰ ਤੁਸੀਂ ਜਥੇਦਾਰ ਲਾ ਦਿੱਤਾ ਇੱਕ ਤਖਤ ਦਾ, ਤੇ ਤੁਸੀਂ ਕਹੋ ਕਿ ਉਹ ਕਹਿੰਦੇ ਕਿ ਇਹ ਸਿੱਖ ਕੌਮ ਦੇ ਲਈ ਕਾਲਾ ਦਿਨ ਹੀ ਹੈ। ਹਾਲਾਂਕਿ ਉਹ ਕਹਿੰਦੇ ਕਿ ਇਸ ਜਗ੍ਹਾ ਦੇ ਉੱਤੇ ਹੁਣ ਕੀ ਇਹਨਾਂ ਨੂੰ ਕੋਈ ਹੋਰ ਬੰਦਾ ਨਹੀਂ ਲੱਭਾ ਕਿ ਜਥੇਦਾਰ ਲਗਾ ਦਈਏ ਕਿਸੇ ਹੋਰ ਬੰਦੇ ਨੂੰ, ਕਿਉਂਕਿ ਕਹਿੰਦੇ ਇਸ ਕਰਕੇ ਨਹੀਂ ਲੱਭਾ ਕਿਉਂਕਿ ਕੋਈ ਹੋਰ ਬੰਦਾ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਚੱਲਣ ਦੇ ਲਈ ਤਿਆਰ ਹੀ ਨਹੀਂ ਹੋਇਆ ਹੋਣਾ। ਇਸੇ ਕਰਕੇ ਇਹਨਾਂ ਨੂੰ ਹੋਰ ਬੰਦਾ ਜਦੋਂ ਨਹੀਂ ਲੱਭਾ ਤੇ ਇਹਨਾਂ ਨੇ ਉਸ ਬੰਦੇ ਨੂੰ ਜਥੇਦਾਰ ਲਗਾ ਦਿੱਤਾ ਜਿਹੜੇ ਬੰਦੇ ਨੂੰ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਆਉਂਦਾ ਤੇ ਨਾ ਹੀ ਉਹਨੂੰ ਕਥਾ ਕਰਨੀ ਆਉਂਦੀ ਹੈ। ਇਹ ਮਜਬੂਰੀ ਦੇ ਵੱਸ ਹੋ ਕੇ ਕਹਿੰਦੇ ਉਹਨਾਂ ਨੇ ਟੇਕ ਸਿੰਘ ਧਨੌਲਾ ਹੁਣਾਂ ਨੂੰ ਜਥੇਦਾਰ ਜਿਹੜਾ ਥਾਪਿਆ। ਸੋ ਦਾਦੂਵਾਲ ਹੁਣਾਂ ਦੇ ਵੱਲੋਂ ਤਿੱਖੀਆਂ ਟਿੱਪਣੀਆਂ ਕੀਤੀਆਂ ਗਈਆਂ। ਹਾਲਾਂਕਿ ਸਿਰਫ ਅਸੀਂ ਦਾਦੂਵਾਲ ਹੁਣਾਂ ਦਾ ਜ਼ਿਕਰ ਕਰ ਰਹੇ ਹਾਂ, ਇਸ ਤੋਂ ਇਲਾਵਾ ਵੀ ਚਾਹੇ ਗਿਆਨੀ ਹਰਪ੍ਰੀਤ ਸਿੰਘ ਹੁਣ ਉਹਨਾਂ ਨੇ ਬੀਤੇ ਕੱਲ੍ਹ ਕਿਹਾ ਕਿ ਇਹ ਸਿੱਖ ਕੌਮ ਦੇ ਲਈ ਇੱਕ ਕਾਲਾ ਦਿਨ ਇਹਨੂੰ ਅਸੀਂ ਗਿਣਾਂਗੇ ਕਿ ਜਥੇਦਾਰਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਗਈਆਂ ਔਰ ਬਹੁਤ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਪਰ ਆਉਣ ਵਾਲੇ ਟਾਈਮ ਦੇ ਵਿੱਚ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਨੂੰ ਲੈ ਕੇ ਕੀ ਚਰਚਾ ਹੁੰਦੀ ਹੈ, ਉਹ ਚਰਚਾ ਦਾ ਵਿਸ਼ਾ ਰਹੇਗਾ ਔਰ ਇਹ ਗੱਲ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਦੱਬਦੀ ਹੋਈ ਨਜ਼ਰ ਨਾ ਆਏ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਚੀਜ਼ ਜਿਹੜੀ ਆ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਹੋ ਸਕਦਾ ਕਿ ਇਹ ਇਸ ਬਾਬਤ ਜਵਾਬ ਦੇਣੇ ਆਉਣ ਵਾਲੇ ਟਾਈਮ ਦੇ ਵਿੱਚ ਔਖੇ ਹੋ ਸਕਦੇ ਹੋਣ, ਕਿਉਂਕਿ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਜਿਹੜੀ ਜਿਸ ਨੂੰ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਬਣਾਈ ਗਈ ਸੀ ਦੋ ਦਸੰਬਰ ਦੇ ਹੁਕਮ ਦੇ ਮੁਤਾਬਕ, ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਕੀਤਾ ਗਿਆ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਮੈਂਬਰਸ਼ਿਪ ਮੁਹਿੰਮ ਚਲਾਏਗੀ ਅਕਾਲੀ ਦਲ ਦੀ, ਉਹਦੇ ਵਿੱਚੋਂ ਪੰਜ ਮੈਂਬਰ ਰਹਿ ਗਏ ਔਰ ਪੰਜ ਮੈਂਬਰਾਂ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਅਠਾਰਾਂ ਮਾਰਚ ਤੋਂ ਇਸ ਭਰਤੀ ਮੁਹਿੰਮ ਨੂੰ ਸ਼ੁਰੂ ਕਰ ਰਹੇ ਹਾਂ ਔਰ ਉਹਦੀਆਂ ਰਸੀਦ ਜਿਹੜੀ ਰਸੀਦ ਬੁੱਕ ਹੈ ਉਹ ਹੁਣ ਲੋਕਾਂ ਦੇ ਵਿੱਚ ਜਨਤਕ ਹੋ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਲਿਖਿਆ, ਉਹਨਾਂ ਨੇ ਅਕਾਲੀ ਦਲ ਲਿਖਿਆ ਔਰ ਅਕਾਲੀ ਦਲ ਭਰਤੀ ਮੁਹਿੰਮ ਹੁਣ ਸ਼ੁਰੂ ਕਰਨ ਜਾ ਰਿਹਾ ਔਰ ਅਠਾਰਾਂ ਮਾਰਚ ਤੋਂ ਉਹ ਸ਼ੁਰੂ ਹੋ ਜਾਏਗੀ। ਪਰ ਹੁਣ ਜਥੇਦਾਰ ਚੇਂਜ ਹੋ ਗਏ ਨੇ। ਕੀ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਉਸ ਅਕਾਲੀ ਦਲ ਦੀ ਵੱਲੋਂ ਜਿਹੜੀ ਅਠਾਰਾਂ ਮਾਰਚ ਤੋਂ ਭਰਤੀ ਜਿਹੜੀ ਮੁਹਿੰਮ ਸ਼ੁਰੂ ਹੋਣ ਵਾਲੀ ਆ ਉਸ ਨੂੰ ਰੋਕ ਦਿੱਤਾ ਜਾਏਗਾ? ਕੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਜਿਹੜਾ ਅਸਤੀਫਾ ਸੀ, ਜਿਸ ਦੇ ਉੱਤੇ ਵਿਚਾਰ ਚਰਚਾ ਹੀ ਨਹੀਂ ਹੋਈ, ਬੀਤੀ ਕੱਲ੍ਹ ਜਿਹੜੀ ਅੰਤਰਿਮ ਕਮੇਟੀ ਦੀ ਬੈਠਕ ਹੋਈ ਆ ਉਹ ਉਹ ਇਸੇ ਤਰੀਕੇ ਦੇ ਨਾਲ ਸਟੈਂਡਿੰਗ ਪਿਆ। ਸੋ ਕੀ ਆਉਣ ਵਾਲੇ ਟਾਈਮ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਜਿਹੜਾ ਅਸਤੀਫਾ ਉਹਨੂੰ ਨਵੇਂ ਜਥੇਦਾਰ ਮਨਜ਼ੂਰ ਕਰਨਗੇ ਜਾਂ ਫਿਰ ਨਹੀਂ ਕਰਨਗੇ? ਬਹੁਤ ਸਾਰੇ ਸਵਾਲ ਨੇ ਸਿੱਖ ਗਲਿਆਰਿਆਂ ਦੇ ਵਿੱਚ, ਸਿੱਖ ਪੰਥ ਦੇ ਉਹਨਾਂ ਲੋਕਾਂ ਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਇਹ ਜਥੇਦਾਰ ਸਾਹਿਬਾਨ ਕੀ ਜਿਹੜੇ ਹੁਕਮ, ਕੀ ਫਖਰੇ ਕੌਮ ਜਿਹੜਾ ਸਨਮਾਨ ਪੁਰਾਣੇ ਜਥੇਦਾਰਾਂ ਦੇ ਵੱਲੋਂ ਜਿਹੜੇ ਹੁਣ ਸਾਬਕਾ ਹੋ ਗਏ ਨੇ ਉਹਨਾਂ ਦੇ ਵੱਲੋਂ ਵਾਪਸ ਲਿਆ ਗਿਆ ਸੀ, ਕੀ ਹੁਣ ਨਵਾਂ ਜਥੇਦਾਰ ਜਿਹੜੇ ਥਾਪੇ ਗਏ ਨੇ ਉਹਨਾਂ ਦੇ ਵੱਲੋਂ ਫਿਰ ਤੋਂ ਇੱਕ ਹੁਕਮ ਜਾਰੀ ਕੀਤਾ ਜਾ ਸਕਦਾ ਹੈ ਕਿ ਫਖਰੇ ਕੌਮ ਸਨਮਾਨ ਜਿਹੜਾ ਹੈ ਉਹ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਵਾਪਸ ਕੀਤਾ ਜਾਵੇ, ਉਹ ਆਪਣੇ ਕੋਲ ਹੀ ਰੱਖਣ? ਸੋ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਸਿੱਖ ਪੰਥ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਕੀ ਕੁਝ ਹੋਰ ਨਵਾਂ ਸਾਹਮਣੇ ਆਉਂਦਾ। ਪਰ ਦੱਸ ਦਈਏ ਕਿ ਅਠਾਈ ਮਾਰਚ ਨੂੰ ਐਸਜੀਪੀਸੀ ਦਾ ਜਿਹੜਾ ਬਜਟ ਇਜਲਾਸ ਹੈ ਉਹ ਆਉਣ ਵਾਲਾ ਹੈ ਔਰ ਉਸ ਬਜਟ ਇਜਲਾਸ ਦਾ ਵੀ ਬੜੀ ਬੇਸਬਰੀ ਦੇ ਨਾਲ ਸਾਰਿਆਂ ਨੂੰ ਇੰਤਜ਼ਾਰ ਰਹੇਗਾ ਕਿ ਕੀ ਕੁਝ ਇਸ ਵਾਰ ਉਸ ਇਜਲਾਸ ਦੇ ਵਿੱਚ ਸਾਹਮਣੇ ਆਉਂਦਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।